ਫਗਵਾੜਾ ਵਿਖੇ ਬਾਲਮੀਕੀ ਚੌਂਕ ਵਿੱਚ ਸ਼ਿਵ ਸੈਨਾ ਨੇਤਾ ਪੰਜਾਬ ਰਾਜੇਸ਼ ਪਲਟੇ ਤੇ ਹਮਲੇ ਤੋਂ ਬਾਅਦ ਅੱਜ ਸਮੂਹ ਸ਼ਿਵ ਸੈਨਾ ਦੇ ਨੇਤਾਵਾਂ ਨੇ ਇੱਕ ਬੈਠਕ ਹਨੂੰਮਾਨਗੜ੍ਹੀ ਮੰਦਿਰ ਵਿਖੇ ਕੀਤੀ, ਜਿਸ ਵਿੱਚ ਮੈਡਮ ਐਸਪੀ ਰੁਪਿੰਦਰ ਕੌਰ ਭੱਟੀ ਸ਼ਾਮਲ ਹੋਈ। ਰੁਪਿੰਦਰ ਕੌਰ ਭੱਟੀ ਨੇ ਸਾਰੇ ਸ਼ਿਵ ਸੈਨਾਨੀਆਂ ਨੂੰ ਭਰੋਸਾ ਦਿੱਤਾ ਕਿ ਜਲਦ ਹੀ ਆਰੋਪੀਆਂ ਦੀ ਗ੍ਰਿਫਤਾਰੀ ਕੀਤੀ ਜਾਵੇਗੀ, ਜਦ ਕਿ ਸ਼ਿਵ ਸੈਨਾਨੀਆਂ ਨੇ ਕਿਹਾ ਕਿ ਜੇ ਆਰੋਪੀਆਂ ਦੀ ਗ੍ਰਿਫਤਾਰੀ ਦੋ ਦਿਨ ਵਿੱਚ ਨਹੀਂ ਹੋਈ ਤਾਂ ਉਹ ਆਪਣੇ ਪੱਧਰ ਤੇ ਸੰਘਰਸ਼ ਉਲੀਕਣਗੇ। ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਕਹਿ ਰਹੇ ਹਨ ਪੁਲਿਸ ਅਧਿਕਾਰੀ ਅਤੇ ਕੀ ਸ਼ਿਵ ਸੈਨਾਨੀ ਰੱਖ ਰਹੇ ਹਨ ਪ੍ਰਸ਼ਾਸਨ ਤੋਂ ਮੰਗ। PHAGWARA EXPRESS NEWS LIVE ਤੋਂ ਵਿਨੋਦ ਸ਼ਰਮਾ ਦੇ ਨਾਲ ਹਰਨੇਕ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸਰ ਜੀ, ਅੱਠ ਅੱਠ ਫਰਵਰੀ ਦੋ ਹਜ਼ਾਰ ਉੱਨੀ ਨੂੰ ਇਹੀ ਬੰਦੇ ਨਾਲ ਸਾਡੀ ਲੜਾਈ ਹੋਈ ਸੀ। ਮੇਰੇ ਘਰ ਉਦੋਂ ਵੀ ਇੱਟਾਂ ਮਾਰ ਕੇ ਗਏ ਸੀਗੇ।
ਕਮਲ ਜੀ ਬਹਿ ਜਾਓ।
ਸਟਾਫ ਦੇ ਵਿੱਚ ਢਿੱਲੋਂ ਸਾਹਿਬ ਸੀਗੇ।
ਪ੍ਰਧਾਨ ਜੀ ਬਹਿ ਜਾਓ।
ਉਹਨਾਂ ਨੇ ਫੈਸਲਾ ਕਰਾਇਆ ਸੀ ਕਿ ਜਿਹੜੀ ਧੀ ਰਾਤ ਤੋਂ ਬਾਅਦ ਲੜੂਗੀ, ਚਾਹੇ ਸਾਡੀ ਆ ਚਾਹੇ ਉਹਨਾਂ ਦੀ ਆ, ਤਿੰਨ ਸੌ ਸੱਤ ਦਾ ਬਾਇਨਾਮ ਪਰਚਾ ਹੋਊਗਾ। ਉਹ ਕਿੱਥੇ ਗੱਲ ਹੋਈ?
ਮੈਂ ਕਿਹਾ ਤੁਹਾਡੇ ਨਾਲ ਹੀ ਆ।
ਤੁਹਾਡੇ ਅਫਸਰ ਹੀ ਆ ਉਹ।
ਅਸੀਂ ਆਏ ਆ ਨਾ, ਦੇਖੋ ਹੁਣ ਆਏ ਤੁਹਾਡੇ ਵਾਸਤੇ ਆਏ ਆ ਨਾ, ਤੁਹਾਡੀ ਸੁਣਨ ਲਈ ਆਏ ਆ ਤੁਹਾਡੇ।
ਹਾਂਜੀ ਸਰ, ਕੀ ਮਾਮਲਾ ਹੋਇਆ ਜਿਹੜਾ ਬਾਲਮੀਕੀ ਚੌਂਕ 'ਚ ਹੋਇਆ ਰਾਤੀ?
ਅਸੀਂ ਸ਼ਿਵਰਾਤਰੀ ਸ਼ੋਭਾ ਯਾਤਰਾ ਦੀ ਕਲੈਕਸ਼ਨ ਕਰਦੇ ਪਏ ਸੀ ਸੁਭਾਸ਼ ਨਗਰ ਤੇ ਪੰਜ ਛੇ ਬੰਦੇ ਸਾਨੂੰ ਆ ਕੇ ਪੈ ਗਏ ਬਿਨਾਂ ਗੱਲ ਤੋਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਹੂੰ। ਹੂੰ। ਗੱਲ ਕੁਛ ਨਹੀਂ ਹੋਈ ਉਹਨਾਂ ਨਾਲ?
ਕੁਛ ਵੀ ਗੱਲ ਨਹੀਂ।
ਤੇ ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਭਾਈ ਹਾਕੀਆਂ ਨਾਲ ਸਾਨੂੰ ਕੁੱਟਿਆ ਇਹਨਾਂ ਨੇ।
ਹੂੰ।
ਅਸੀਂ ਭੱਜ ਕੇ ਜਾਨ ਬਚਾਈ ਤੇ ਜਾਨ ਤੋਂ ਮਾਰ ਕੇ ਧਮਕੀਆਂ ਦਿੰਦੇ।
ਹੂੰ ਹੂੰ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਹੈਗੀ ਆ?
ਇਨਸਾਫ ਦਵਾਇਆ ਜਾਵੇ ਸਾਨੂੰ।
ਤੇ ਇਹ ਜਾਨਲੇਵਾ ਹਮਲਾ ਹੋਇਆ, ਕੀ ਗੱਲਬਾਤ ਹੋਈ?
ਜਾਨਲੇਵਾ ਹਮਲਾ ਹੀ ਹੈ।
ਹਾਂਜੀ, ਕਿੱਥੇ ਕਿੱਥੇ ਸੱਟ ਲੱਗੀ ਜੀ?
ਆਹ ਬਾਹਾਂ ਤੇ ਲੱਗੀ ਹੈ, ਲੱਤਾਂ ਤੇ ਲੱਗੀ ਹੈ। ਉਹਦਾ ਮੈਂ ਬਚਾਅ ਕਰ ਹੋ ਗਿਆ ਮੇਰਾ। ਉਹਨਾਂ ਨੂੰ ਕੋਈ ਕ- ਅਹ ਹੈ ਨਹੀਂ ਸੀਗਾ ਵੀ ਮਾਰ ਕੇ ਹੀ ਜਾਣਾ।
ਅੱਛਾ, ਹੁਣ ਮੰਗ ਕੀ ਆ ਮੇਨ?
ਅਸੀਂ ਤਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਇਨਸਾਫ ਦਿਲਾਇਆ ਜਾਵੇ ਸਾਨੂੰ।
ਅਸੀਂ ਜਿਹੜੇ ਜੀ ਐਫ ਆਈ ਆਰ ਰਜਿਸਟਰ ਕੀਤੀਆਂ ਨੇ, ਅਸੀਂ ਇਹਨਾਂ ਨੂੰ ਸਾਰਿਆਂ ਨੂੰ ਆਸ਼ਵਾਸਨ ਦਿੱਤਾ ਹੈ ਕਿ ਜਿਹੜੇ ਇਹਦੇ ਵਿੱਚ ਅਕਿਊਜ਼ਡ ਨੇ ਸਾਡੇ, ਅ, ਉਹਨਾਂ ਨੂੰ ਅਸੀਂ ਜਲਦ ਤੋਂ ਜਲਦ ਗ੍ਰਿਫਤਾਰ ਕਰਾਂਗੇ ਔਰ ਜੋ ਵੀ ਔਨ ਰਿਕਾਰਡ ਸਾਡੇ ਕੋਲ ਤਫਤੀਸ਼ ਦੇ ਵਿੱਚ ਅੱਗੇ ਸਾਹਮਣੇ ਆਉਂਦਾ, ਉਹਦੇ ਅਕੋਰਡਿੰਗਲੀ ਲਾਅਫੁਲੀ ਅਸੀਂ ਉਹਨੂੰ ਪ੍ਰੋਸੈਸ 'ਚ ਪਾ ਕੇ ਅਸੀਂ ਕੰਪਲੀਟ ਜਿਹੜਾ ਲੀਗਲ ਇਹਦਾ ਪ੍ਰੋਸੈਸ ਹੈਗਾ, ਕੰਪਲੀਟ ਕਰਾਂਗੇ।
ਮੈਮ, ਹੁਣ ਜਿਹੜੀ ਮੀਟਿੰਗ ਹੋਈ ਹੈ, ਇਹਦੇ ਵਿੱਚ ਕੀ ਯਕੀਨ ਦਵਾਇਆ ਜਿਹੜੀ ਜਥੇਬੰਦੀਆਂ ਇਕੱਠੀਆਂ ਹੋਈਆਂ ਜੀ?
ਮੈਂ ਉਹੀ ਕਹਿ ਰਹੀ ਹਾਂ ਜੀ ਇਹਨਾਂ ਨੂੰ ਵੀ ਅਸੀਂ ਜਲਦ ਤੋਂ ਜਲਦ ਅਰੈਸਟ ਕਰਾਂਗੇ ਤੇ ਜਿਵੇਂ ਜਿਵੇਂ ਤਫਤੀਸ਼ ਦੇ ਵਿੱਚ ਜੋ ਜੋ ਵੀ ਬੰਦਾ ਆਉਂਦਾ ਹੈ ਜਾਏਗਾ, ਐ ਜੋ ਵੀ ਉਹਨੇ ਧਾਰਾ ਉਹਦੇ ਤੇ ਲੱਗਦੀ ਹੋਏਗੀ, ਤਫਤੀਸ਼ ਦੇ ਵਿੱਚ ਜੋ ਰਿਕਾਰਡ ਤੇ ਆਏਗਾ, ਅਸੀਂ ਉਹਦੇ ਹਿਸਾਬ ਨਾਲ ਕਾਰਵਾਈ
ਮੈਡਮ, ਕਿੰਨੇ ਕਿੰਨੇ?
ਚੱਲ ਰਹੀ
ਮੈਂ ਅਗੇਨ ਉਹੀ ਕਹਿ ਰਹੀ ਹਾਂ ਜੀ, ਅਸੀਂ ਇਹਦੇ ਤੇ ਸਾਰੇ ਐਂਗਲਸ ਤੋਂ ਵਰਕ ਕਰਕੇ ਜਿਵੇਂ ਜਿਵੇਂ ਸਾਡੇ ਕੋਲ ਔਨ ਰਿਕਾਰਡ ਆ ਜਾਏਗਾ, we will make it.
madam, ਕਿੰਨੇ ਕਿੰਨੇ ਲੋਕਾਂ ਤੇ ਮਾਮਲਾ ਦਰਜ ਕੀਤਾ ਗਿਆ ਹੈ?
ਅਸੀਂ ਜੀ ਦੋ ਐਫ ਆਈ ਆਰਸ ਕੀਤੀਆਂ ਨੇ ਜੀ। ਇੱਕ ਐਫ ਆਈ ਆਰ ਨੰਬਰ ਬੱਤੀ ਹੈ, ਉਹਦੇ ਵਿੱਚ ਆਪਣੇ ਪੰਜ ਅਕਿਊਜ਼ਡ ਹੈਗੇ ਨੇ ਔਰ ਜਿਹੜੀ ਐਫ ਆਈ ਆਰ ਤੇਤੀ ਨੰਬਰ ਹੈ, ਉਹਦੇ ਵਿੱਚ ਸਾਡਾ ਇੱਕ ਬਾਈ ਨੇਮ ਹੈ ਔਰ ਬਾਕੀ ਚਾਰ ਪੰਜ ਅਣਪਛਾਤੇ ਹੈਗੇ ਆ।
ਮੈਮ, ਮੌਕਾ ਅੰਦਰ ਮੀਟਿੰਗ ਹੋਈ, ਉਹਨਾਂ ਨੇ ਕੋਈ ਟਾਈਮ ਪੀਰੀਅਡ ਦਿੱਤਾ ਮੰਗਲਵਾਰ ਤੱਕ ਉਹਦੇ।
ਤੇ ਜੀ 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 ਮੰਗਲਵਾਰ ਤੱਕ ਇਹਨਾਂ ਨੇ ਵੀ ਕਿਹਾ ਹੈਗਾ ਕਿ ਅਸੀਂ ਉਦੋਂ ਤੱਕ ਬਿਲਕੁਲ ਕੋਈ ਵੀ ਕਿਸੇ ਦਾ, ਬਿਲਕੁਲ ਪੀਸਫੁਲੀ ਸਾਰਾ ਮਾਹੌਲ ਹੈ। ਐਜ਼ ਆਫ now ਵੀ ਪ੍ਰਸ਼ਾਸਨ ਪੂਰਾ ਇਹਨਾਂ ਨੂੰ ਇੰਗੇਜ ਕੀਤਾ ਹੋਇਆ ਸੀ। ਐਂਡ ਜੀ ਅ, ਦੇਖੋ, ਇਹੀ ਚੀਜ਼ ਹੈ, ਅਸੀਂ ਇਹਨਾਂ ਨੂੰ ਕਿਹਾ ਸਾਨੂੰ ਕਨਵੇ ਕਰੋ, because ਅਜੇ ਥੋੜਾ ਜਿੰਨਾ ਅਸੀਂ ਇਹਤਿਆਤ ਵਰਤ ਰਹੇ ਹੈਗੇ ਆ, ਕਿਤੇ ਇਹਨਾਂ ਨੇ ਅਗਰ ਜਾਣਾ ਹੈ ਤਾਂ ਅਸੀਂ ਏਰੀਆਜ਼ ਵਿੱਚ ਪੈਟਰੋਲਿੰਗ ਵਧਾਈ ਹੋਈ ਹੈ ਕੰਪਲੀਟ।
ਇਲੈਕਸ਼ਨ ਕਰਨੀ ਹੈ ਜੋ ਸਿਕਿਉਰਿਟੀ ਦਵਾਈ ਜਾਊਗੀ ਇਹਨਾਂ ਨੂੰ?
ਇੱਥੇ ਅਸੀਂ ਆਪਣੇ ਸਿਕਿਉਰਿਟੀ ਅਰੇਂਜਮੈਂਟਸ ਔਰ ਇਹਨਾਂ ਨੂੰ ਅਸੀਂ ਸਾਰਾ will ensure ਕਿ ਲਾਅ ਐਂਡ ਆਰਡਰ ਮੇਨਟੇਨ ਰਵੇ ਇੱਥੇ ਐਂਡ ਸਾਰਾ ਮਾਹੌਲ ਸ਼ਾਂਤਮਈ ਹੈਗਾ ਜੀ।
ਤੇ ਮੈਮ, ਜਿਹੜੇ ਬੰਦਿਆਂ ਤੇ ਪਰਚਾ ਕੀਤਾ, ਕਦੋਂ ਅਰੈਸਟ ਹੋਣ ਦੀ ਆਸ ਕੀਤੀ ਜਾ ਸਕਦੀ?
ਸਾਡੀ ਟੀਮਸ ਔਨ the job ਨੇ ਜੀ, ਜਲਦ ਤੋਂ ਜਲਦ ਅਰੈਸਟ ਕਰ ਲਾਂਗੇ।
Thank you ma'am. Thank you ma'am.
Thank.
Shiv Sena ਨੇਤਾ ਤੇ ਹਮਲਾ ਹੋਇਆ, ਪ੍ਰਸ਼ਾਸਨ ਨੇ ਤੁਹਾਨੂੰ ਕੀ ਭਰੋਸਾ ਦਿੱਤਾ ਮੀਟਿੰਗ ਦੇ ਵਿੱਚ?
ਪ੍ਰਸ਼ਾਸਨ ਨੇ ਦੇਖੋ, ਪੰਜਾਬ ਦੇ ਵਿੱਚ ਬੜੇ ਲੰਬੇ ਸਮੇਂ ਤੋਂ ਜਿਹੜੇ ਲੋਲੀਪੌਪ ਸਨਾਤਨ ਧਰਮ ਦੇ ਨੇਤਾਵਾਂ ਨੂੰ ਜਾਂ ਸਾਡੇ ਮ- ਕਿਸੇ ਵੀ ਧਰਮ ਦੇ ਉੱਤੇ ਬੇਅਦਬੀ, ਮੰਦਰਾਂ ਦੇ ਉੱਤੇ ਅਤਿਆਚਾਰ ਹੋਏ, ਚੱਲਦੀ ਰਾਮਲੀਲਾ ਦੇ ਉੱਤੇ ਭੰਨ ਤੋੜ ਕਰਨ ਤੇ ਆਹੀ ਜੋ ਪ੍ਰਸ਼ਾਸਨ ਨੇ ਲੋਲੀਪੌਪ ਦਿੰਦਾ ਰਿਹਾ ਵੀ ਦੋ ਦਿਨ ਦੇ ਵਿੱਚ, ਤਿੰਨ ਦਿਨ ਦੇ ਵਿੱਚ ਆਪਾਂ ਪਰਚਾ ਦਰਜ ਕਰ ਦਿਆਂਗੇ। ਪਰ ਇਸ ਜਗ੍ਹਾ ਤੇ ਉੱਤੇ ਖੜ ਕੇ ਭਗਵਾਨ ਸ਼੍ਰੀ ਰਾਮ ਨੂੰ ਸਾਖੀ ਜਾਣ ਕੇ ਅਸੀਂ ਸ਼ਿਵ ਸੈਨਾ ਪੰਜਾਬ ਦੇ ਕਾਰਿਆਕਰਤਾ ਹੋਣ ਦੇ ਨਾਤੇ ਸਾਨੂੰ ਸਾਡੇ ਰਾਸ਼ਟਰੀ ਅਧਿਅਕਸ਼ ਸ਼੍ਰੀ ਸੰਜੀਵ ਘਨੌਲੀ ਜੀ, ਰਾਸ਼ਟਰੀ ਚੇਅਰਮੈਨ ਰਾਜੀਵ ਟੰਡਨ ਜੀ ਦਿਸ਼ਾ ਨਿਰਦੇਸ਼ ਅਨੁਸਾਰ ਅਸੀਂ ਫਗਵਾੜੇ ਵਿਖੇ ਅੱਜ ਆਪਣੇ ਜਿਹੜੇ ਹਿੰਦੂ ਨੇਤਾ ਦੇ ਉੱਤੇ ਜਾਂ ਸਾਡੇ ਭੋਲੇਨਾਥ ਦੀ ਜਿਹੜੀ ਬੇਅਦਬੀ ਕੀਤੀ ਗਈ ਆ, ਉਹਦੇ ਰੋਸ ਸਰੂਪ ਅਸੀਂ ਅੱਜ ਇੱਥੇ ਇਕੱਠੇ ਹੋਏ ਸੀ। ਪ੍ਰਸ਼ਾਸਨ ਨੇ ਸਾਨੂੰ ਸਿਰਫ ਦੋ ਦਿਨ ਦਾ ਸਮਾਂ ਮੰਗਿਆ ਸੀ ਵੀ ਦੋ ਦਿਨ ਦੇ ਵਿੱਚ ਅਸੀਂ ਬਣਦੀ ਕਾਨੂੰਨੀ ਕਾਰਵਾਈ ਉਹਨਾਂ ਤੇ ਕਰਾਂਗੇ ਤੇ ਉਹ ਬੰਦੇ ਅਰੈਸਟ ਕੀਤੇ ਜਾਣਗੇ।
ਪ੍ਰਸ਼ਾਸਨ ਨੇ ਜਿਹੜੀਆਂ ਧਾਰਾਵਾਂ ਲਾਈਆਂ, ਉਹ ਤੋਂ ਤੁਸੀਂ ਸੰਤੁਸ਼ਟ ਆ?
ਦੇਖੋ, ਅਸੀਂ ਬਿਲਕੁਲ ਸੰਤੁਸ਼ਟ ਨਹੀਂ ਹੈ। ਸਾਡੀ ਮੰਗ ਆ ਦੋ ਸੌ ਪਚਾਨਵੇਂ ਏ, ਕਿਉਂਕਿ ਸਾਡੇ ਭੋਲੇਨਾਥ ਦੀ ਮਹਾਸ਼ਿਵਰਾਤਰੀ ਦਾ ਪਰਵ ਚੱਲਦਾ ਸੀ, ਉਹਦੀ ਉਹ ਕਲੈਕਸ਼ਨ ਕਰ ਰਹੇ ਸੀ ਤੇ ਉਹ ਜਿਹੜੇ ਕੈਲੰਡਰ ਉਹਨਾਂ ਨੇ ਉਹ ਖੋਹ ਕੇ ਨਾਲੀ 'ਚ ਵੀ ਸਿੱਟੇ ਗਏ ਆ। ਇਹ ਸ਼ਰਾਰਤੀ ਅਨਸਰ ਕਿਸੇ ਕੌਮ ਦੇ ਨਹੀਂ ਹੋ ਸਕਦੇ, ਇਹ ਕਿਸੇ ਧਰਮ ਦੇ ਨਹੀਂ ਹੋ ਸਕਦੇ। ਇਹ ਸਿਰਫ ਸਾਡੇ ਭਾਈਚਾਰੇ ਨੂੰ ਤੋੜਨਾ ਚਾਹੁੰਦੇ ਆ। ਕੁਝ ਲੋਕ ਆ ਜਿਹੜੇ ਇਹ ਆਪਸੀ ਭਾਈਚਾਰੇ ਨੂੰ ਸਾਨੂੰ ਇਕੱਠੇ ਨਹੀਂ ਦੇਖਣਾ ਚਾਹੁੰਦੇ ਤੇ ਇਹਨਾਂ ਇਹੋ ਜਿਹੇ ਬੰਦਿਆਂ ਨੂੰ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ, ਚਾਹੇ ਉਹ ਸਾਡੇ 'ਚੋਂ ਹੋਣ, ਚਾਹੇ ਉਹ ਕਿਸੇ ਵੀ ਕਮਿਊਨਿਟੀ 'ਚੋਂ ਹੋਣ, ਜਿਹੜੇ ਗਲਤ ਅਨਸਰ ਆ ਉਹਨਾਂ ਨੂੰ ਫੜ ਕੇ ਬਾਹਰ ਕਰਨਾ ਚਾਹੀਦਾ, ਤਾਂ ਜੋ ਫਗਵਾੜੇ ਦਾ, ਪੰਜਾਬ ਦਾ ਜਿਹੜਾ ਮਾਹੌਲ ਆ ਆਪਸੀ ਭਾਈਚਾਰੇ ਨਾਲ ਵਧੀਆ ਤਰੀਕੇ ਨਾਲ ਚੱਲੇ।
ਜਿਸ ਤਰ੍ਹਾਂ ਦੁਬਾਰਾ ਕਲੈਕਸ਼ਨ ਹੋਣੀ ਆ, ਉਸ ਦੇ ਵਿੱਚ ਦੁਬਾਰਾ ਹਮਲਾ ਹੁੰਦਾ, ਇਦਾਂ ਦੀ ਕੋਈ ਕਾਰਵਾਈ ਹੁੰਦੀ ਆ, ਫਿਰ ਕੀ ਐਕਸ਼ਨ ਹੈਗਾ?
ਹਾਂਜੀ, ਦੇਖੋ, ਇਹਦੇ ਲਈ ਪ੍ਰਸ਼ਾਸਨ ਆ, ਪ੍ਰਸ਼ਾਸਨ ਨੂੰ ਅਸੀਂ ਆਪਣੀਆਂ ਮੰਗਾਂ ਦੱਸ ਦਿੱਤੀਆਂ ਵੀ ਜੇਕਰ ਦੁਬਾਰਾ ਇਹੋ ਜਿਹੇ ਹਾਲਾਤ ਪੈਦਾ ਹੁੰਦੇ ਆ ਤੇ ਫੇਰ ਪੰਜਾਬ ਦਾ ਸਨਾਤਨੀ ਜਿਹੜਾ ਆ ਇਹ ਚੁੱਪ ਰਹਿਣ ਵਾਲਾ ਨਹੀਂ ਹੈ, ਕਿਉਂਕਿ ਭੋਲੇਨਾਥ ਪ੍ਰਤੀ ਆਸਥਾ ਜਿਹੜੀ ਆ ਪੂਰੇ ਵਿਸ਼ਵ ਪੱਧਰੀ ਸਨਾਤਨੀਆਂ ਦੀ ਆ। ਹਿੰਦੁਸਤਾਨ ਦੇ ਕੋਨੇ-ਕੋਨੇ ਦੇ ਵਿੱਚ ਕੋਈ ਸਨਾਤਨੀ ਰਹਿ ਰਿਹਾ ਤੇ ਉਹਦੀ ਭੋਲੇਨਾਥ ਪ੍ਰਤੀ ਆਸਥਾ ਬੜੀ ਅਟੁੱਟ ਆ, ਵਿਸ਼ਵਾਸ ਆ ਉਹਨਾਂ ਨੂੰ।
ਤੇ ਜੇ ਪ੍ਰਸ਼ਾਸਨ ਸਾਡੀ ਸੁਰ ਨਹੀਂ ਲਏਗਾ, ਨਹੀਂ ਸਨਾਤਨੀਆਂ ਦੇਖੇਗਾ, ਤਾਂ ਸ਼ਿਵ ਸ਼ਕਤੀ ਕਾ ਜਾਪ ਕਰੇਂਗੇ, ਆਪਣੀ ਰੱਖਿਆ ਆਪ ਕਰੇਂਗੇ ਦੇ ਨਾਅਰੇ ਦੇ ਨਾਲ ਅਸੀਂ ਦੁਬਾਰਾ ਬਾਜ਼ਾਰ ਦੀ ਗਲੀ ਗਲੀ, ਕੂਚੇ ਕੂਚੇ ਵਿੱਚ ਜਾਵਾਂਗੇ ਤੇ ਜੇ ਕਿਸੇ ਤੇ ਵੀ ਸਾਡੇ ਬੰਦੇ ਦੇ ਉੱਤੇ ਕੋਈ ਹਮਲਾ ਹੁੰਦਾ ਤੇ ਇਹਦਾ ਜਵਾਬ ਜਿਹੜਾ ਇੱਟ ਦਾ ਜਵਾਬ ਪੱਥਰ ਨਾਲ ਦਿੱਤਾ ਜਾਏਗਾ।
ਇਲੈਕਸ਼ਨ ਦੌਰਾਨ ਤੁਸੀਂ ਸਿਕਿਉਰਿਟੀ ਦੀ ਮੰਗ ਕੀਤੀ ਪ੍ਰਸ਼ਾਸਨ ਕੋਲੋਂ?
ਦੇਖੋ, ਸਾਨੂੰ ਸਿਕਿਉਰਿਟੀ ਦੀ ਲੋੜ ਨਹੀਂ। ਸਾਡੇ ਅਸੀਂ ਕੋਈ ਇੱਥੇ ਮਤਲਬ ਕਹਿ ਲਓ ਵੀ ਆਪਾਂ ਕੋਈ ਦੇਸ਼ ਵਿਰੋਧੀ ਗਤੀਵਿਧੀਆਂ ਨਹੀਂ ਜਾਂ ਹੋ ਰਹੀਆਂ ਜਾਂ ਕੋਈ ਬਾਰਡਰ ਦਾ ਏਰੀਆ ਹੈ ਨਹੀਂ ਵੀ ਇੱਥੇ ਕੋਈ ਬਲਾਸਟ ਹੋਣ ਦੀਆਂ ਸੰਭਾਵਨਾ। ਅਸੀਂ ਤੇ ਆਪਣੇ ਸ਼ਹਿਰ ਦੇ ਵਿੱਚ, ਸਾਡੇ ਇੱਥੇ ਦੇ ਸ਼ਹਿਰ ਦੇ ਲੋਕ ਜਿਹੜੇ ਇੱਥੇ ਹੀ ਜੰਮੇ, ਇੱਥੇ ਹੀ ਪਲੇ, ਉਹ ਆਪਣੀ ਕੋ ਮਤਲਬ ਕਿਸੇ ਇੱਕ ਤਬਕੇ ਦੀ ਰਾਜਨੀਤੀ ਨਹੀਂ ਕਰ ਰਹੇ ਸੀ। ਉਹ ਤੇ ਇੱਕ ਭੋਲੇਨਾਥ ਦਾ ਦਿਨ ਮਨਾਉਣ ਲਈ ਬਾਜ਼ਾਰ ਵਿੱਚ ਸਾਰੇ ਭਾਈਚਾਰੇ ਨੂੰ ਨਾਲ ਲੈ ਕੇ ਕਹਿ ਰਹੇ ਸੀ ਵੀ ਆਓ ਆਪਾਂ ਇੱਕ ਦਿਨ ਫਗਵਾੜੇ ਦੇ ਬਾਜ਼ਾਰਾਂ ਦੇ ਵਿੱਚ ਹਰ ਹਰ ਮਹਾਦੇਵ ਦੇ ਨਾਅਰੇ ਲਾਉਂਦੇ ਹੋਏ ਇੱਕ ਵਿਸ਼ਾਲ ਸ਼ੋਭਾ ਯਾਤਰਾ ਭਗਵੇਂ ਮਾਰਚ ਕੱਢੀਏ। ਤੇ ਇਹਦੇ ਵਿੱਚ ਤੇ ਕੋਈ ਇਹੋ ਜਿਹੀ ਗਲਤ ਗੱਲ ਹੀ ਹੈ ਨਹੀਂ ਵੀ ਜਿਹੜੀ ਸਾਨੂੰ ਥ੍ਰੈਟ ਦਾ ਹੋ ਸਕਦਾ। ਇਹ ਤੇ ਕੁਝ ਸ਼ਰਾਰਤੀ ਬੰਦੇ ਆ ਜਿਨ੍ਹਾਂ ਨੇ ਮਤਲਬ ਪੂਰੇ ਪੰਜਾਬ ਦੇ ਵਿੱਚ ਇਹ ਮਿਸ਼ਨ ਚੱਲ ਰਿਹਾ ਵੀ ਸਨਾਤਨ ਧਰਮ ਦੀ ਬੇਅਦਬੀ ਕਰੋ। ਦੇਖੋ, ਭੋਲੇਨਾਥ ਦੇ ਜਿਹੜੇ ਕਾਰਡ ਸੀਗੇ ਉਹਨਾਂ ਨੂੰ ਫੜ ਕੇ ਨਾਲੀ 'ਚ ਸਿੱਟਣਾ, ਇਹ ਸਨਾਤਨੀ ਬਰਦਾਸ਼ਤ ਨਹੀਂ ਕਰੇਗਾ।
ਪ੍ਰਸ਼ਾਸਨ ਨੂੰ ਕਿੰਨੀ ਦੇਰ ਦਾ ਸਮਾਂ ਦਿੱਤਾ ਤੁਸੀਂ?
ਪ੍ਰਸ਼ਾਸਨ ਨੂੰ ਦੋ ਦਿਨ ਦਾ ਸਮਾਂ ਦਿੱਤਾ ਹੈ ਵੀ ਦੋ ਦਿਨਾਂ ਦੇ ਵਿੱਚ ਜੇਕਰ ਉਹਨਾਂ ਦੋਸ਼ੀਆਂ ਦੇ ਉੱਤੇ ਕਾਰਵਾਈ ਕੀਤੀ ਜਾਵੇ, ਦੋ ਸੌ ਪਚਾਨਵੇਂ ਇਹਦਾ ਪਰਚਾ ਦਰਜ ਹੁੰਦਾ ਤੇ ਫਿਰ ਸਾਨੂੰ ਸੰਤੁਸ਼ਟੀ ਆ। ਅਸੀਂ ਵੀ ਆਪਾਂ ਕਿਸੇ ਤਰ੍ਹਾਂ ਦਾ ਕੋਈ ਵਾਦ ਵਿਵਾਦ ਨਹੀਂ ਪੈਦਾ ਕਰਨਾ ਚਾਹੁੰਦੇ ਪੰਜਾਬ ਦੇ ਵਿੱਚ, ਕਿਉਂਕਿ ਇਹ ਸਾਡੇ ਹੀ ਆਪਸੀ ਭਾਈਚਾਰਾ ਹੈ। ਇੱਥੇ ਅਸੀਂ ਹੋਈ ਸਾਡੇ ਪਰਿਵਾਰਾਂ ਨੇ ਘੁੰਮਣਾ, ਅਸੀਂ ਨਹੀਂ ਚਾਹੁੰਦੇ ਵੀ ਕਿਸੇ ਨਾਲ ਵੀ ਸਾਡਾ ਕੋਈ ਮਾਹੌਲ ਖਰਾਬ ਹੋਵੇ।
ਗ੍ਰਿਫਤਾਰੀ ਦੀ ਮੰਗ ਕਿੰਨੇ ਦਿਨ ਦੀ ਰੱਖੀ ਹੈ?
ਦੋ ਦਿਨ ਦੇ ਪ੍ਰਸ਼ਾਸਨ ਨੇ ਸਮਾਂ ਦਿੱਤਾ, ਦੋ ਦਿਨ ਦੇ ਵਿੱਚ ਦੋ ਸੌ ਪਚਾਨਵੇਂ ਇਹਦਾ ਪਰਚਾ ਵੀ ਦਰਜ ਕਰਨਗੇ ਤੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏਗਾ।